ਕੀ ਨਾਮ ਹੈ ਜੀ ਆਪਣਾ?
ਵਿਸ਼ਾਲੀ ਰਾਣੀ ਨਾਮ ਹੈ ਜੀ, ਪਟਿਆਲਾ ਡਿਸਟ੍ਰਿਕਟ ਤੋਂ ਅਸੀਂ ਇੱਥੇ ਬੈਠੇ ਹਾਂ ਆ ਕੇ।
ਕੀ ਮੰਗਾਂ ਨੇ ਆਪਣੀ?
ਸਰ, ਸਾਡੀਆਂ 5 ਮਹੀਨੇ ਹੋ ਗਏ ਤਨਖਾਹ ਨਹੀਂ ਆਈਆਂ ਅਤੇ ਕੋਈ ਹਜੇ ਤੱਕ ਉਮੀਦ ਵੀ ਨਹੀਂ ਹੈ ਕਿ ਕਦੋਂ ਤੱਕ ਆਉਣਗੀਆਂ, ਤਾਂ ਅਸੀਂ ਇੱਥੇ ਆ ਕੇ ਬੈਠੇ ਹਾਂ।
ਤੁਹਾਡੇ ਡਾਇਰੈਕਟਰ ਸਾਹਿਬ ਕਹਿੰਦੇ ਨੇ?
ਸਰ, ਡਾਇਰੈਕਟਰ ਸਾਹਿਬ ਕਹਿੰਦੇ ਆ ਕਿ ਵੀ ਮੇਰੇ ਹੱਥ 'ਚ ਨਹੀਂ ਆ ਤੁਹਾਡੀਆਂ ਤਨਖਾਹਾਂ, ਨਾ ਮੇਰੇ ਕੋਲ ਫੰਡ ਹੈ ਅਤੇ ਤੁਸੀਂ ਜਾ ਕੇ CM ਸਾਹਿਬ ਦੀ ਕੋਠੀ ਬੈਠੋ, ਉਹੀ ਤੁਹਾਡਾ ਹੱਲ ਕੱਢਣਗੇ।
ਤੁਸੀਂ ਪਹਿਲਾਂ ਵੀ ਕੋਠੀ ਬੈਠੇ ਸੀ, ਕਿ ਉਦੋਂ ਕੀ ਭਰੋਸਾ ਮਿਲਿਆ ਸੀ ਪ੍ਰਸ਼ਾਸਨ ਵੱਲੋਂ?
ਸਰ, ਪ੍ਰਸ਼ਾਸਨ ਵੱਲੋਂ ਇਹੀ ਸਾਨੂੰ ਕਿਹਾ ਗਿਆ ਸੀ ਕਿ ਸਾਨੂੰ 15 ਦਿਨ ਦਾ ਟਾਈਮ ਦਿਓ, ਅਸੀਂ ਤੁਹਾਡਾ ਹੱਲ ਕੱਢ ਕੇ ਦਾਂਗੇ। 15-15 ਦਿਨ ਕੱਢ ਕੇ ਡੇਢ ਮਹੀਨਾ ਹੋ ਚੁੱਕਿਆ। ਸਾਨੂੰ ਜਾਣ ਕੇ ਅਫਸਰਸ਼ਾਹੀ ਤੰਗ ਕਰ ਰਹੀ ਹੈ। ਇਹ ਸਾਡੀ ਟਾਈਮਲੀ ਜਿਹੜੀਆਂ ਫਾਈਲਸ ਹੈ ਉਹ ਪੁੱਟ ਨਹੀਂ ਕਰਦੀ। ਪੁੱਟ ਨਹੀਂ ਕਰਨ ਕਰਕੇ ਸਾਡੀ ਜਿਹੜੀ ਸੈਂਟਰ ਸਰਕਾਰ ਵੱਲੋਂ ਫੰਡ ਜਿਹੜੇ ਆ ਉਹ ਟਾਈਮਲੀ ਰਿਲੀਜ਼ ਨਹੀਂ ਹੁੰਦੇ ਅਤੇ ਸਾਡੀ ਹਰ ਵਾਰੀ ਜਿਹੜੀ ਸੈਲਰੀ ਹੈ ਉਹ ਡਿਲੇਅ ਹੁੰਦੀ ਹੈ ਜੀ, ਰੈਗੂਲਰ ਨਹੀਂ ਆ ਰਹੀ ਹੁਣ।
ਅੱਜ ਦਾ ਧਰਨਾ ਜਿਹੜਾ ਤੁਹਾਡਾ ਕਦੋਂ ਤੱਕ ਜਾਰੀ ਰਹੇਗਾ?
ਸਰ, ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਉਦੋਂ ਤੱਕ ਜਾਰੀ ਰਹੇਗਾ। ਇਹ ਤੁਸੀਂ ਦੇਖੋ ਕਿ ਮੈਨੂੰ ਟਾਈਫਾਈਡ ਹੈ, 15 ਦਿਨ ਹੋ ਗਏ ਆ ਮੈਨੂੰ ਬਿਮਾਰ ਚੱਲਦੇ ਆ। ਜੇ ਮੈਨੂੰ ਇੱਥੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਜਾਂ ਕਿਸੇ ਨੂੰ ਵੀ ਹੋ ਜਾਂਦਾ ਤਾਂ ਸਿੱਧੇ ਤੌਰ 'ਤੇ ਡਾਇਰੈਕਟਰ ਖੇਤੀਬਾੜੀ ਜੀ ਜ਼ਿੰਮੇਵਾਰ ਨੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ, ਮੈਂ ਸੂਬਾ ਕਨਵੀਨਰ ਐਜ਼ ਏ ਸਾਪਾ ਯੂਨੀਅਨ ਪੰਜਾਬ।
ਕੀ ਮੰਗਾਂ ਨੇ ਆਪਣੀਆਂ? ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਕੋਠੀ ਬਾਹਰ ਸੀਐਮ ਦੀ।
ਇਹ ਦੂਸਰਾ ਦਿਨ ਹੈ ਜੀ ਧਰਨੇ ਦਾ, ਸੀਐਮ ਕੋਠੀ ਦਾ ਘਿਰਾਓ ਕੀਤਾ ਹੋਇਆ ਸੀ। ਸਾਡੀਆਂ ਸਰ 5 ਮਹੀਨੇ ਹੋ ਗਏ ਤਨਖਾਹਾਂ ਰੁਕੀਆਂ ਪਈਆਂ ਵਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ ਕਰ ਰਿਹਾ। ਕੱਲ੍ਹ ਸ਼ਾਮ ਤੱਕ ਸਾਨੂੰ ਇੱਕ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ ਤੁਹਾਨੂੰ ਉੱਚ ਅਧਿਕਾਰੀਆਂ ਨਾਲ ਮਾਨਯੋਗ ਸਬ ਕਮੇਟੀ ਜਿਹੜੀ ਬਣੀ ਆ ਉਹਨਾਂ ਤੁਹਾਡੀ ਮੀਟਿੰਗ ਤੈਅ ਕਰਕੇ ਇੱਕ ਪੱਤਰ ਜਾਰੀ ਕਰ ਦਿੱਤਾ ਜਾਊਗਾ, ਜਾਂ ਮਾਨਯੋਗ ਡਾਇਰੈਕਟਰ ਸਾਹਿਬ ਵੱਲੋਂ ਸਾਡੀ ਇੱਕ ਮੰਗ ਸੀਗੀ ਵੀ ਸਾਨੂੰ ਇੱਕ ਲਿਖਤੀ ਤੌਰ 'ਤੇ ਜਿੰਨੇ ਵੀ ਜਿਵੇਂ 10 ਦਿਨ ਦਾ ਜਾਂ 5 ਦਿਨ ਦਾ ਸਮਾਂ ਸਾਨੂੰ ਲਿਖਤੀ ਤੌਰ 'ਤੇ ਦਿੱਤਾ ਜਾਵੇ ਵੀ ਤੁਹਾਡੀਆਂ ਜਿਹੜੀਆਂ ਤਨਖਾਹਾਂ ਵਾ ਜਾਂ ਇੰਨੇ ਤਨਖਾਹ ਆ ਜਾਣੀਆਂ। ਵਰਬਲੀ ਕਹਿ ਕੇ 15 ਦਿਨ 15 ਦਿਨ ਕਹਿ ਕਹਿ ਕੇ ਟਾਈਮ ਟਪਾਇਆ ਜਾ ਰਿਹਾ ਵਾ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਕਿੰਨੇ ਮਹੀਨੇ ਤਨਖਾਹ ਪੈਂਡਿੰਗ ਆਪਣੀਆਂ?
5 ਮਹੀਨੇ ਹੋ ਗਏ ਜੀ ਸਾਡੀ ਤਨਖਾਹ ਨੂੰ ਅਸੀਂ ਲਗਾਤਾਰ ਤਰਸ ਰਹੇ ਹਾਂ। ਸਾਡੀਆਂ ਬੈਂਕ ਦੀਆਂ ਕਿਸ਼ਤਾਂ, ਸਾਡੇ ਲੋਨ ਦੀਆਂ ਕਿਸ਼ਤਾਂ, ਸਾਡੇ ਘਰਾਂ ਦੀਆਂ ਕਿਸ਼ਤਾਂ, ਸਾਡੇ ਮੋਟਰਸਾਈਕਲ ਦੀਆਂ ਕਿਸ਼ਤਾਂ, ਇੰਨਾ ਜ਼ਿਆਦਾ ਬੁਰਾ ਹਾਲ। ਸਾਡੇ ਬੱਚਿਆਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਾਰ-ਵਾਰ ਨੋਟਿਸ ਭੇਜ ਰਹੇ ਨੇ ਵੀ ਤੁਹਾਡੀ ਫੀਸ ਨਹੀਂ, ਤੁਹਾਨੂੰ ਸਕੂਲ ਤੋਂ ਕੱਢ ਦਿੱਤਾ ਜਾਊਗਾ। ਇਹ ਬਹੁਤ ਜੋ ਕਿ ਨਿੰਦਣਯੋਗ ਗੱਲ ਆ।
ਤੁਹਾਡੇ ਕੱਲ੍ਹ ਜਦੋਂ ਧਰਨਾ ਲਾਇਆ ਗਿਆ ਤਾਂ ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਿੱਤਾ ਗਿਆ ਸੀ?
ਕੱਲ੍ਹ ਜਦੋਂ ਅਸੀਂ ਧਰਨਾ ਲਗਾਇਆ ਸੀ, ਸਾਨੂੰ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਸੀਗਾ ਵੀ ਤੁਹਾਡੀਆਂ ਜਿਹੜੀਆਂ ਇਹ ਮੰਗਾਂ ਨੇ ਬਿਲਕੁਲ ਜਾਇਜ਼ ਨੇ, ਅਸੀਂ ਉੱਚ ਅਧਿਕਾਰੀ ਤੱਕ ਪਹੁੰਚ ਕਰਾਂਗੇ ਅਤੇ ਉਹਦੇ ਮੁਤਾਬਕ ਤੁਹਾਨੂੰ ਇੱਕ ਲੈਟਰ ਜਾਰੀ ਕਰਾ ਦਿੰਦੇ ਹਾਂ। ਤੁਹਾਡੀ ਜਿਹੜੀ ਸਬ ਕਮੇਟੀ ਹੈ ਜਿਹਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜੀ, ਅਮਨ ਸਿੰਘ ਅਰੋੜਾ ਜੀ ਅਤੇ ਇੱਕ ਹਰਪਾਲ ਚੀਮਾ ਜੀ ਕਮੇਟੀ ਦੇ ਮੈਂਬਰ ਨੇ, ਉਹਨਾਂ ਅਧਿਕਾਰੀਆਂ ਨਾਲ ਤੁਹਾਡੀ, ਉਹਨਾਂ ਮੰਤਰੀ ਸਾਹਿਬ ਨਾਲ ਤੁਹਾਡੀ ਮੀਟਿੰਗ ਕਰਾ ਦਿੱਤੀ ਜਾਂਦੀ ਆ। ਅਤੇ ਜਿਹੜਾ ਤੁਹਾਨੂੰ ਜਿਵੇਂ ਡੀ ਸਾਹਿਬ ਕਹਿ ਰਹੇ ਸੀ ਵੀ ਸਾਨੂੰ ਸਮਾਂ ਦਿੱਤਾ ਗਿਆ ਵੀ ਇਹ ਤਨਖਾਹ ਨੂੰ 15 ਦਿਨ ਹੋਰ ਲੱਗ ਸਕਦੇ ਆ, 15 ਦਿਨ ਦਾ ਸਮਾਂ ਜਿਹੜਾ ਕਹਿ ਰਹੇ ਸਾਨੂੰ ਲਿਖਤੀ ਦੇ ਦੇਣ, ਲਿਖਤੀ ਚਿੱਠੀ ਕਰ ਦੇਣ ਵੀ 15 ਦਿਨ ਤੁਹਾਨੂੰ ਤਨਖਾਹ ਜਿਹੜੀ ਆ ਤੁਹਾਡੇ ਖਾਤਿਆਂ 'ਚ ਪੈ ਜਾਊਗੀ, ਅਸੀਂ ਬੇਝਿਜਕ ਇੱਥੋਂ ਉੱਠ ਜਾਂਗੇ।